ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ ਮਾਮਲੇ ਦੇ ਵਿੱਚ ਕੋਈ ਕਾਰਵਾਈ ਨਾ ਹੋਣ ਦੇ ਰੋਸ ਵਜੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਵੱਖ-ਵੱਖ ਪੰਥਕ ਜਥੇਬੰਦੀਆਂ ਵੱਲੋਂ ਬਰਗਾੜੀ ਤੋਂ ਲੈ ਕੇ ਫਰੀਦਕੋਟ ਤੱਕ ਮਨੁੱਖੀ ਚੇਨ ਬਣਾ ਕੇ ਵਿਸ਼ਾਲ ਰੋਸ ਮਾਰਚ ਕੀਤਾ ਗਿਆ। ਇਸ ਵਿੱਚ ਵੱਖ-ਵੱਖ ਧਰਮਾਂ ਤੇ ਖਿੱਤੇ ਦੇ ਲੋਕਾਂ ਤੋਂ ਇਲਾਵਾ ਔਰਤਾਂ ਨੇ ਵੀ ਹਿੱਸਾ ਲਿਆ।
ਹਾਂਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਮੁੱਚੀ ਮਾਨਵਤਾ ਦੇ ਭਲੇ ਦੀ ਗੱਲ ਕਰਦਾ ਹੈ। ਸਭੇ ਸਾਂਝੀਵਾਲ ਸਦਾਇਨ ਦਾ ਹੋਕਾ, ਸਦਾ ਹਿੰਦ ਦਾ ਹੋਕਾ ਦਿੰਦਾ ਹੈ। ਤੇ ਅੱਜ ਸਰਬੱਤ ਦਾ ਭਲਾ ਚਾਹੁਣ ਵਾਲੇ ਗੁਰੂ ਗ੍ਰੰਥ ਸਾਹਿਬ ਦਾ ਕਤਲ ਹੋ ਗਿਆ ਹੋਵੇ ਤੇ ਉਹਨਾਂ ਦੇ ਦੋਸ਼ੀਆਂ ਨੂੰ ਅਜੇ ਤੱਕ ਵੀ ਗ੍ਰਿਫਤਾਰ ਨਾ ਕੀਤਾ ਗਿਆ ਹੋਵੇ, ਤੇ ਸਿੱਖ ਸੰਗਤ ਦੇ ਅੰਦਰ ਬੜਾ ਰੋਹ ਤੇ ਰੋਸ ਹੈ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ। ਇਕੱਲੇ ਉਹ ਗੁਰੂ ਗ੍ਰੰਥ ਸਾਹਿਬ ਦਾ ਕਤਲ ਹੀ ਨਹੀਂ, ਉਸ ਤੋਂ ਬਾਅਦ ਸਾਡੇ ਧਰਮ ਦੀ ਖਾਤਰ ਸਾਡੇ ਨੌਜਵਾਨ ਸਿੰਘਾਂ ਦੀ ਜਿਹੜੀ ਸ਼ਹਾਦਤ ਹੋ ਗਈ, ਅਜੇ ਤੱਕ ਉਹਨਾਂ ਦੇ ਕਾਤਲਾਂ ਨੂੰ ਵੀ ਨਹੀਂ ਫੜਿਆ ਗਿਆ ਜੀ। ਅਸੀਂ ਇਹ ਜਿੰਨਾ ਚਿਰ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵੀ ਮਤਲਬ ਦੋਸ਼ੀ ਤੇ ਜਿਹੜੇ ਕਾਤਲ ਹੈ ਉਹਨਾਂ ਨੂੰ ਜਿੰਨਾ ਚਿਰ ਫੜਿਆ ਨਹੀਂ ਜਾਂਦਾ, ਅਸੀਂ ਓਨਾ ਚਿਰ ਧਰਨੇ ਜਾਰੀ ਰੱਖਾਂਗੇ। ਅਸੀਂ ਇਦੋਂ ਵੀ ਵੱਧ ਕੰਮ ਚਲਾਵਾਂਗੇ, ਮਤਲਬ ਸੰਘਰਸ਼ ਤੇਜ਼ ਕਰ ਦਿਆਂਗੇ ਤੇ ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਜ਼ਰੂਰ ਤੋਂ ਜ਼ਰੂਰ।
ਮੈਂ ਸੋਚਦੀ ਹਾਂ ਵੀ ਜਿੰਨੇ ਜੀ ਵੀ ਆਏ ਨੇ, ਜਾਗੇ ਹੋਏ ਆਏ ਨੇ, ਤੇ ਜਿਹੜੇ ਕੋਈ ਜਾਣਬੁੱਝ ਕੇ ਨਹੀਂ ਆਏ ਉਹਨਾਂ ਵਾਸਤੇ ਬੜੀ ਸ਼ਰਮ ਦੀ ਗੱਲ ਹੈ। ਇਹਦੇ ਵਿੱਚ ਤਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਉਪਦੇਸ਼ ਆ, ਉਹ ਸਭ ਧਰਮਾਂ ਦਾ ਨੂੰ ਸਾਂਝਾ ਉਪਦੇਸ਼ ਹੈਗਾ ਤੇ ਸਰਬੱਤ ਦੇ ਭਲੇ ਦੀ ਗੱਲ ਕਰਦੇ ਨੇ। ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਵਜੋਂ ਤੇ ਮੈਂ ਸੋਚਦੀ ਹਾਂ ਵੀ ਸਿੱਖ ਕੌਮ ਦੀ ਤਾਂ ਗੱਲ ਛੱਡੋ, ਬਾਕੀ ਧਰਮਾਂ ਨੂੰ ਵੀ ਸ਼ਮੂਲੀਅਤ ਕਰਨੀ ਚਾਹੀਦੀ ਹੈ ਤੇ ਹਰ ਉਸ ਮਨੁੱਖ ਦਾ ਫਰਜ਼ ਬਣਦਾ ਜਿਹੜਾ ਧਰਮੀ ਹੈ, ਆਪਣੇ ਧਰਮ ਦੇ ਵਿੱਚ ਜਿਹੜਾ ਪੱਕਾ ਹੈਗਾ, ਉਹਨੂੰ ਹਰ ਧਰਮ ਦਾ ਸਤਿਕਾਰ ਕਰਨਾ ਚਾਹੀਦਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਵਜੋਂ ਸਭ ਨੂੰ ਇਕੱਠੇ ਹੋਣਾ ਚਾਹੀਦਾ ਤੇ ਇਕੱਠੇ ਹੋ ਕੇ ਧਰਮ ਦੇ ਸਬੰਧ ਦੇ ਵਿੱਚ ਕਦੀ ਵੀ ਕਿਸੇ ਵੀ ਸਰਕਾਰ ਜਾਂ ਕਿਸੇ ਹੋਰ ਜ਼ਾਲਮ ਨੂੰ ਜੁਰਤ ਨਾ ਕਰ ਦੇਣ ਤੇ ਨਾ ਹੀ ਕੋਈ ਇਸ ਕਦਰ ਕੋਈ ਅਪਮਾਨਿਤ ਹੋਣ ਦੇਣ, ਚਾਹੇ ਉਹ ਕੋਈ ਵੀ ਗ੍ਰੰਥ ਕਿਉਂ ਨਾ ਹੋਵੇ। ਪਰ
ਅੱਜ ਜੋ 12 ਅਕਤੂਬਰ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਉਹਦੇ ਸਬੰਧ ਦੇ ਵਿੱਚ ਤੇ ਬਰਗਾੜੀ ਵਿਖੇ ਜੋ ਸ਼ਾਂਤਮਈ ਸਿੱਖ ਧਰਨਾ ਦੇ ਰਹੇ ਸਨ, ਉਹਨਾਂ ਤੇ ਲਾਠੀ ਚਾਰਜ ਕੀਤਾ, ਗੋਲੀਆਂ ਚਲਾਈਆਂ, ਦੋ ਸਿੱਖ ਸ਼ਹੀਦ ਕੀਤੇ। ਉਹਦੇ ਰੋਸ ਦੇ ਵਜੋਂ ਕਿ ਨਾ ਤਾਂ ਅੱਜ ਤੱਕ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਕਰਨ ਵਾਲੇ ਦੋਸ਼ੀ ਫੜੇ ਗਏ ਨੇ ਤੇ ਨਾ ਹੀ ਉਹਨਾਂ ਸਿੱਖਾਂ ਨੂੰ ਸ਼ਹੀਦ ਕਰਨ ਵਾਲੇ ਜਿਹੜੇ ਪੁਲਿਸ ਅਫਸਰ ਨੇ ਉਹਨਾਂ ਨੂੰ ਜੇਲ੍ਹਾਂ ਵਿੱਚ ਭੇਜਿਆ ਗਿਆ ਹੈ। ਅੱਜ ਅਸੀਂ ਜੋ ਸਰਬੱਤ ਖਾਲਸਾ ਜਥੇਬੰਦੀਆਂ ਨੇ ਉਹਨਾਂ ਸਾਰਿਆਂ ਵੱਲੋਂ ਮਿਲ ਕੇ ਇੱਕ ਮਨੁੱਖੀ ਚੇਨ ਬਰਗਾੜੀ ਤੋਂ ਲੈ ਕੇ ਫਰੀਦਕੋਟ ਤੱਕ ਬਣਾਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਬਰਗਾੜੀ ਤੋਂ ਲਾ ਕੇ ਮਨੁੱਖੀ ਚੇਨ ਦਾ ਪ੍ਰੋਗਰਾਮ ਆ, ਇਸ ਲਈ ਕੀਤਾ ਗਿਆ ਕਿ 2 ਜੂਨ ਤੋਂ ਗੁਰੂ ਗ੍ਰੰਥ ਸਾਹਿਬ ਚੋਰੀ ਹੋਏ ਔਰ ਉਸ ਤੋਂ ਬਾਅਦ ਜੋ ਘਟਨਾਵਾਂ ਘਟੀਆਂ, ਪੁਲਿਸ ਨੇ ਬੰਦੇ ਸ਼ਹੀਦ ਕਰਤੇ, ਅਨੇਕਾਂ ਲੋਕਾਂ ਤੇ ਤਸ਼ੱਦਦ ਹੋਇਆ। ਪਰ ਹੈਰਾਨੀ ਦੀ ਗੱਲ ਕਿ ਪੰਜਾਬ 'ਚ ਪ੍ਰਕਾਸ਼ ਸਿੰਘ ਬਾਦਲ ਦੀ ਅਖੌਤੀ ਅਕਾਲੀ ਗੌਰਮੈਂਟ ਤੇ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਆ। ਅੱਜ ਗੁਰੂ ਗ੍ਰੰਥ ਸਾਹਿਬ ਮਨੁੱਖਤਾ ਦੇ ਗੁਰੂ ਆ, ਉਹ ਚੋਰੀ ਹੋ ਜਾਣ, ਉਹਨਾਂ ਦੇ ਅੰਗਾਂ ਦੀ ਬੇਅਦਬੀ ਹੋਵੇ, ਬੰਦੇ ਸ਼ਹੀਦ ਹੋ ਜਾਣ ਤੇ ਅਜੇ ਤੱਕ ਕੋਈ ਬੰਦਾ ਗ੍ਰਿਫਤਾਰ ਨਾ ਕੀਤਾ ਗਿਆ। ਇਸ ਕਰਕੇ ਸੰਗਤਾਂ ਦੇ ਅੰਦਰ ਇਹ ਰੋਸ਼ ਆ। ਜਦੋਂ ਸੰਗਤਾਂ ਨੇ ਸਰਬੱਤ ਖਾਲਸਾ ਸੱਦਿਆ, ਉਹਦੇ ਆਗੂਆਂ ਨੂੰ ਉਹਨਾਂ ਦੇ ਟੈਲੀਫੋਨ ਟਰੇਸ ਕਰਕੇ, ਉਹਨਾਂ ਦੇ ਟੈਲੀਫੋਨ ਬੰਦ ਵੀ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਝੂਠੇ ਕੇਸ ਪਾਤੇ। ਪਰ ਹੈਰਾਨੀ ਆ ਕਿ ਅੱਜ ਸਾਰੀ ਗੌਰਮੈਂਟ, ਸਾਰਾ ਤੰਤਰ ਚੁੱਪ ਕਰਿਆ ਬੈਠਾ ਗੁਰੂ ਗ੍ਰੰਥ ਸਾਹਿਬ ਤੇ, ਤੇ ਸਮਾਂ ਚੁੱਪ ਆ ਕੇ ਸੰਗਤ ਚੁੱਪ ਕਰ ਗਈ। ਅੱਜ ਫੇਰ ਪੰਥਕ ਜਥੇਬੰਦੀਆਂ ਨੇ ਉਹ ਜਿਹੜਾ ਰੋਸ ਆ, ਉਹ ਲੋਕਾਂ ਦੇ ਮਨਾਂ 'ਚ ਅਜੇ ਵੀ ਜਿਉਂਦਾ ਤਿਉਂ ਆ। ਅਜੇ ਸਰਕਾਰ ਭੁੱਲ ਗਈ, ਲੋਕਾਂ ਦੇ ਕਾਲੇ ਝੰਡੇ ਘਰਾਂ ਤੋਂ ਉਤਰੇ ਨਹੀਂ। ਉਹ ਚਾਹੁੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ ਜਿਹੜੀ, ਇਹਦੇ ਦੋਸ਼ੀ ਫੜੇ ਜਾਣ।
ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਬੋਲਦਿਆਂ ਕਿਹਾ ਕਿ ਜੇਕਰ ਸਾਨੂੰ ਅਜੇ ਵੀ ਇਨਸਾਫ ਨਾ ਮਿਲਿਆ ਤਾਂ ਮੋਰਚੇ ਨੂੰ ਹੋਰ ਤਕੜਾ ਕੀਤਾ ਜਾਵੇਗਾ।
ਅੱਜ ਸਾਡਾ ਬਹੁਤ ਵੱਡਾ ਮੁਜ਼ਾਹਰਾ ਹੈ ਬਰਗਾੜੀ ਤੋਂ ਲੈ ਕੇ ਫਰੀਦਕੋਟ ਡਿਪਟੀ ਕਮਿਸ਼ਨਰ ਦੇ ਦਫ਼ਤਰ ਤੇ ਤੱਕ, ਕਿਉਂ ਕਰਕੇ 1 ਜੂਨ ਨੂੰ ਮਹਾਰਾਜ ਸੱਚੇ ਪਾਤਸ਼ਾਹ ਦੇ ਸਰੂਪ ਨੂੰ ਚੁਰਾਇਆ ਗਿਆ। ਦੂਸਰੇ ਪਾਸੇ ਇਸ ਇਲਾਕੇ ਦੇ ਦੋ ਨੌਜਵਾਨ ਸਿੰਘ, ਉਹਨਾਂ ਨੂੰ ਸ਼ਹੀਦ ਕਰਤਾ, ਗੁਰਜੀਤ ਸਿੰਘ ਨੂੰ ਤੇ ਭਗਵਾਨ ਸਿੰਘ ਨੂੰ ਸ਼ਹੀਦ ਕੀਤਾ ਗਿਆ। ਅਸੀਂ ਸਰਕਾਰ ਦੇ ਲੱਛਣ ਦੇਖ ਰਹੇ ਹਾਂ, ਪਰ ਬੜੇ ਅਫਸੋਸ ਦੀ ਗੱਲ ਹੈ, ਸਾਨੂੰ ਸਿੱਖ ਕੌਮ ਨੂੰ ਇਸ ਮੁਲਕ ਦੇ ਵਿੱਚ ਅਜੇ ਤੱਕ ਇਨਸਾਫ ਨਹੀਂ ਮਿਲ ਰਿਹਾ ਹੈ। ਸਾਰੇ ਪਾਸੇ 9 ਮਹੀਨੇ ਹੋ ਗਏ ਹੈ, ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਇਸ ਤੋਂ ਬਾਅਦ ਅਸੀਂ ਆਪਣੇ ਮੋਰਚੇ ਨੂੰ ਹੋਰ ਤਕੜਾ ਕਰਾਂਗੇ। ਮੇਰੇ ਨਾਲ ਸਾਰੀਆਂ ਪਾਰਟੀਆਂ ਹੈਗੀਆਂ ਜਿਨ੍ਹਾਂ ਨੇ ਭਾਗ ਲਿਆ ਸਰਬੱਤ ਖਾਲਸੇ ਦੇ ਵਿੱਚ, ਔਰ ਮੈਨੂੰ ਬੜੀ ਬੜੀ ਖੁਸ਼ੀ ਹੈ ਜੋ ਸਾਨੂੰ ਇੱਥੋਂ ਰਿਸਪੌਂਸ ਮਿਲੀ ਹੈ ਤੇ ਜੋ ਅਸੀਂ ਸਿੱਖ ਕੌਮ ਦੇ ਲਈ ਕੋਸ਼ਿਸ਼ ਕਰ ਰਹੇ ਹਾਂ ਅਸੀਂ ਕਰੀਏ।
ਸਨੀ ਸੁਜਾਪੁਰ ਦੇ ਨਾਲ ਜਸਵੀਰ ਹੇਰਾਂ, ਪਹਿਰੇਦਾਰ ਟੀਵੀ।